ਤੇਰੇ ਵਰਗਿਆਂ ਨੂੰ ਮੈਂ ਜੁੱਤੀ ਦੀ ਨੋਕ ਤੇ ਰੱਖਦਾ ਜੁੱਤੀਆਂ ਸਾਫ਼ ਕਰਨ ਲਈ ਕੁਛ ਬਲੈਕਮੇਲਰ ਲੱਖਾ ਸਦਾਣਾ ਕਾਲਾ ਪਾਣੀ ਮੋਰਚਾ ਜਿਹੜਿਆ ਤੂੰ ਗੱਲਾਂ ਕਰਦਾ ਨਾ ਵੀ ਲੱਖਾ ਬਲੈਕਮੇਲਰ ਆ ਉਹ ਤੁਹਾਨੂੰ ਪਤਾ ਇਹ ਮੂੰਹ ਪਿਆ ਹੋਇਆ ਹੈ ਤੁਹਾਡੇ ਖੂਨ ਲੱਗਿਆ ਮੂੰਹ ਨੂੰ ਇਹ ਤੇਰੇ ਵਰਗੀ ਲੀਰ ਦੀ ਔਕਾਤ ਨਹੀਂ ਵੀ ਲੱਖੇ ਨੂੰ ਖਰੀਦ ਜੋਗੇ ਪੰਜਾਬ ਦੇ ਹੋ ਕੇ ਪੰਜਾਬ ਦਾ ਖਾ ਪੀ ਕੇ ਪੰਜਾਬ ਦੀ ਧਰਤੀ ਤੇ ਰਹਿ ਕੇ ਪੰਜਾਬ ਦੀਆਂ ਨਸਲਾਂ ਤਬਾਹ ਕਰ ਰਹੇ ਹੋ ਕੁਝ ਬਲਾਤ ਮਿਲਰ ਲੱਖਾ ਸੁਧਾਨਾ ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੁੜਕਾਰ ਹੈ ਕਿ 3 ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲ ਗਾਇਦਾ ਦੇ ਪਾਈਪ ਸਾਡੇ ਪੈ ਰਹੇ ਆ ਉਹ ਬੰਦ ਕਰਨੇ ਆ ਪਰ ਅਸੀਂ ਉਹਦੀ ਤਿਆਰੀ ਕਰ ਲਈ ਆ ਲੱਖ ਬੰਦਾ ਲਾ ਕੇ ਸਵਾਗਤ ਕਰਾਂਗੇ 3 ਦਸੰਬਰ ਨੂੰ ਨੇ ਧਮਕੀ ਦਿੱਤੀ ਅਸੀਂ ਬੰਦ ਕਰਨ ਆਵਾਂਗੇ 3 ਦਸੰਬਰ ਨੂੰ ਉਹਦਾ ਖੁੱਲ ਕੇ ਸਮਰਾ ਕਰਾਂਗੇ ਅਸੀਂ ਇਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਪਹਿਲਾਂ ਤਾਂ ਮੈਂ ਇਹ ਸੱਜਣ ਨੂੰ ਇੱਕ ਸਨੇਹਾ ਦੇਣਾ ਚਾਹੁੰਦਾ ਇੱਕ ਜਵਾਬ ਦੇਣਾ ਚਾਹੁੰਦਾ ਇਹ ਕਹਿੰਦਾ ਕਿ ਲੱਖਾ ਬਲੈਕਮੇਲਰ ਆ ਕਾਲੇ ਪਾਣੀ ਦਾ ਮੋਰਚਾ ਜਿਹੜਾ ਟੀਮ ਆ ਉਹ ਬਲੈਕਮੇਲਰ ਆ ਪਹਿਲਾਂ ਤੂੰ ਧਿਆਨ ਨਾਲ ਸੁਣ ਲਾ ਤੇਰੇ ਵਰਗੀ ਲੀਰ ਦੀ ਔਕਾਤ ਨਹੀਂ ਵੀ ਲੱਖੇ ਨੂੰ ਖਰੀਦ ਜੋਗੇ ਤੇਰੇ ਵਰਗਿਆਂ ਨੂੰ ਮੈਂ ਜੁੱਤੀ ਦੀ ਨੋਕ ਤੇ ਰੱਖਦਾ ਜੁੱਤੀਆਂ ਸਾਫ਼ ਕਰਨ ਲਈ ਤੇ ਤੂੰ ਲੱਖੇ ਨੂੰ ਕਹਿੰਦਾ ਉਹ ਬਲੈਕਮੇਲਰ ਆ ਜਿੱਥੇ ਗੱਲ ਸਾਡੀਆਂ ਨਸਲਾਂ ਦੀ ਆ ਗਈ ਸਾਡੇ ਪੰਜਾਬ ਦੀ ਆ ਗਈ ਸਾਡੇ ਪਾਣੀਆਂ ਦੀ ਆ ਗਈ ਸਾਡੀਆਂ ਜ਼ਿੰਦਗੀਆਂ ਦੀ ਆ ਗਈ ਅਸੀਂ ਆਪਣਾ ਖੂਨ ਦਾ ਕਤਰਾ-ਕਤਰਾ ਵੀ ਧਰਤੀ ਦੇ ਲਈ ਖਿਲਾ ਦੇਾਂਗੇ ਜਿਹੜੀਆਂ ਤੂੰ ਗੱਲਾਂ ਕਰਦਾ ਨਾ ਵੀ ਲੱਖਾ ਬਲੈਕਮੇਲਰ ਆ ਉਹ ਤੁਹਾਨੂੰ ਪਤਾ ਇਹ ਮੂੰਹ ਪਿਆ ਹੋਇਆ ਹੈ ਸਾਡੇ ਖੂਨ ਲੱਗਿਆ ਮੂੰਹ ਨੂੰ ਇਹ ਲਾਇਆ ਕਿਨੇ ਆ ਸਾਡੇ ਗਦਾਰਾਂ ਲੀਡਰਾਂ ਨੇ ਆ ਪੰਜਾਬ ਦੇ ਗਦਾਰਾਂ ਨੇ ਝੋਲੀ ਚੁੱਕਾ ਨੇ ਬੀਮਾਨਾਂ ਨੇ ਲਹਨਤੀਆਂ ਨੇ ਜਿਹੜੇ 40 ਸਾਲ ਤੋਂ ਤੁਸੀਂ ਜ਼ਹਿਰ ਪਾ ਰਹੇ ਹੋ ਨਾ ਜਿਹੜੀ 40 ਸਾਲ ਦੀ ਜ਼ਹਿਰ ਤੁਸੀਂ ਪਾ ਰਹੇ ਹੋ ਬੁੱਢੇ ਦਰਿਆ 'ਚ ਤੁਸੀਂ ਬੁਰਕੀ ਪਾਉਂਦੇ ਰਹੋ ਬੁਰਕੀ ਜਿਹੜੀਆਂ ਵੀ ਸਰਕਾਰਾਂ ਆਈਆਂ ਜਿਹੜੇ ਤੇ ਐਮ.ਐਲ.ਏ ਬਣੇ ਮੰਤਰੀ ਬਣੇ ਐਮ.ਪੀ ਬਣੇ ਸਾਨੂੰ ਤੁਸੀਂ ਬੁਰਕੀ ਪਾ ਕੇ ਤੇ ਤੁਸੀਂ ਚੁੱਪ ਕਰਾਉਂਦੇ ਰਹੇ ਹੋ ਸੋਨੂੰ ਵੀ ਲੱਗਦਾ ਕਿ ਅਮਤੋਜ ਮਾਨ ਲਖਾ ਸੁਲਾਨਾ ਡਾਕਟਰ ਬੈਂਸ ਕਪਲ अरोड़ा ਜਸਕੀਰਤ ਕੁਲਦੀਪ ਸਿੰਘ ਖਹਿਰਾ ਮਹਿੰਦਰਪਾਲ ਲੂੰਬਾ ਦਲੇਰ ਸਿੰਘ ਡੋੜ ਜਿੰਨੀ ਵੀ ਸਾਡੀ ਸਮੁੱਚੀ ਟੀਮ ਹੈ ਗੁਰਪ੍ਰੀਤ ਸਿੰਘ ਚੰਦਵਾਜਾ ਜਾਂ ਜਿੰਨੇ ਵੀ ਹੋਰ ਜੁੜੇ ਹੋਏ ਸੱਜਣਾ ਸਾਡੇ ਨਾਲ ਤੁਹਾਨੂੰ ਲੱਗਦਾ ਕਿ ਅਸੀਂ ਤਹਾਡੇ ਕੋਲੋਂ ਕੁਝ ਰੁਪਏ ਲੈਣ ਦੀ ਖਾਤਰੇ ਡਰਾਮਾ ਕਰ ਰਹੇ ਤੁਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ ਬਹੁਤ ਤੁਸੀਂ ਆਪਣੇ ਸਨੇਹੇ ਭੇਜੇ ਕਿ ਸਾਡੇ ਨਾਲ ਬਹਿ ਕੇ ਗੱਲ ਕਰ ਲਓ ਤੁਹਾਨੂੰ ਕੀ ਲੱਗਦਾ ਵੀ ਦੁਨੀਆ ਦੇ ਹਰ ਇੱਕ ਬੰਦਾ ਬਕਾਊ ਆ ਸੋ ਭਰਾਵੋ ਪੰਜਾਬ ਦੇ ਲੋਕੋ ਸੋਚ ਲਓ ਸਮਝ ਲਓ ਇੱਕ ਪਾਸੇ ਤੁਹਾਨੂੰ 40 ਸਾਲ ਤੋਂ ਜ਼ਹਿਰਾਂ ਪਾ ਕੇ ਮਾਰ ਰਹੇ ਆ ਆ ਗਏ ਆ ਰਾਸਤਾਨ ਦੀ ਮੈਂ ਗੱਲ ਕੀਤੀ ਸੁਖਬੀਰ ਸਿੰਘ ਫੌਜੀ ਦਾ ਮੈਨੂੰ ਫੋਨ ਆਉਂਦਾ ਕਿ ਸਾਡੇ ਇੱਕ ਬੱਚਾ ਪੈਦਾ ਹੋਇਆ ਜੰਮਦੇ ਜਵਾਕ ਨੂੰ ਮੂੰਹ ਦਾ ਕੈਂਸਰ ਆ ਆ ਸਾਰਾ ਦੱਖਣੀ ਮਾਲਵਾ ਖਤਮ ਕਰਤਾ ਲੈ ਕੇ ਲੁਧਿਆਣੇ ਤੋਂ ਫਿਰੋਜ਼ਪੁਰ ਮੋਗਾ ਫਰੀਦਕੋਟ ਫੋਰ ਫਾਲਕਾ ਮੁਕਸਰ ਪਿੰਡਾਂ 'ਚ ਅਸੀਂ 80% ਕੈਂਸਰ ਤੇ ਕਾਲਾ ਪੀਲਾ ਫੈਲ ਗਿਆ ਮੰਦ ਬੁੱਧੀ ਬੱਚੇ ਪੈਦਾ ਹੋਣ ਲੱਗੇ ਕਿਡਨੀਆਂ ਗੁਰਦੇ ਖਤਮ ਹੋਣ ਲੱਗੇ ਆਪਾਂ ਹਾਏ ਲੂਲੇ ਲਗੜੇ ਜਵਾਕ ਪੈਦਾ ਹੁੰਦੇ ਆ ਖਤਮ ਕਰਤੇ ਆ 40 ਸਾਲ ਦੀ ਜ਼ਹਿਰ ਨੇ ਪੰਜਾਬੀਆਂ ਖਤਮ ਕਰਤੇ ਉਹ ਡੈਂਗਾ ਵਾਲੇ ਨਹੀਂ ਉਹ ਤੁਸੀਂ ਡੈਂਗਾ ਵਾਲੇ ਤੁਸੀਂ ਡੈਣਾ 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 ਹੁੰਦਾ ਇਹਨਾਂ ਉਹ ਡੈਣਾ ਤੁਸੀਂ ਇਹਨਾਂ ਸਾਡੀਆਂ ਨਸਲਾਂ ਖਾ ਗਿਆ ਸਾਡੇ ਜਵਾਹ ਖਾ ਗਿਆ ਸਾਡੀ ਧਰਤੀ ਖਾ ਗਿਆ ਉਹ ਲਾਨਤੀਓ ਉਹ ਕਹਿੰਦੇ ਉਹਨੇ ਇੱਕ ਕਰਤਾ ਡੈਣ ਵੀ ਛੱਡ ਦਿੰਦੀ ਆ ਓਏ ਉਹ ਤੁਸੀਂ ਪੰਜਾਬ ਦੇ ਹੋ ਕੇ ਪੰਜਾਬ ਦਾ ਖਾ ਪੀ ਕੇ ਪੰਜਾਬ ਦੀ ਧਰਤੀ ਦੇ ਰਹਿ ਕੇ ਪੰਜਾਬ ਦੀਆਂ ਨਸਲਾਂ ਤਬਾਹ ਕਰ ਰਹੇ ਹੋ ਉਲਟਾ ਉਲਟਾ ਤਮਕਾਉਂਦੇ ਆ ਵੀ ਆ ਜਿਓ ਸਵਾਗਤ ਕਰਾਂਗੇ ਲੱਖ ਬੰਦਾ ਲੈ ਕੇ ਤੁਹਾਨੂੰ ਕੀ ਲੱਗਦਾ ਵੀ ਸਾਡੀਆਂ ਅੱਖਾਂ ਸਾਹਮਣੇ ਸਾਡੇ ਜਵਾਗ ਮਰਦੇ ਹੋਣ ਜ਼ਹਿਰਾਂ ਨਾਲ ਸਾਡੀਆਂ ਜਿੰਦਗੀਆਂ ਤਬਾਹ ਹੁੰਦੀਆਂ ਹੋਣ ਸਾਡੇ ਸਤਲੋਜਾਂ ਦੇ ਵਿੱਚ ਤੁਸੀਂ ਦਰਿਆਵਾਂ ਦੇ ਵਿੱਚ ਧਰਤੀ ਹੇਟਾਂ ਤੁਸੀਂ ਜ਼ਹਿਰਾਂ ਪਾ ਦੋ ਤੇ ਚੁੱਪ ਕਰ ਜਾਵਾਂਗੇ ਅਸੀਂ ਤਮਾਸ਼ਾ ਦੇਖਾਂਗੇ ਅਸੀਂ ਆਪਣੇ ਸਿਵਿਆਂ ਦੇ ਵਿੱਚ ਆਪਣੇ ਨੌਜਵਾਨ ਆਪਣੇ ਬੱਚਿਆਂ ਦੇ ਆਪਣੇ ਲੋਕਾਂ ਦੇ ਸਿਵੇ ਸੇਕਾਂਗੇ ਸੋਡੀਆਂ ਪਾਈਆਂ ਹੋਈਆਂ ਯਰਾਂ ਦੇ ਨਾਲ ਕਿਹੜੇ ਪਲੇਖੇ ਚੋਂ ਇੱਕ ਗੱਲ ਹੋਰ ਸਾਫ਼ ਤੇ ਸਪਸ਼ਟ ਹੈ ਪੰਜਾਬ ਦੇ ਲੋਕੋ ਇਹਦੇ ਵਿੱਚ ਪੰਜਾਬ ਸਰਕਾਰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਇਹਨਾਂ ਨਾਲ ਰਲੀ ਹੋਈ ਹੈ ਨਹੀਂ ਇਹਨਾਂ ਦੀ ਕੀ ਜ਼ਰਤ ਪੈ ਜੇ ਕਿ ਇਹ ਇਸ ਤਰ੍ਹਾਂ ਆ ਕੇ ਖੁੱਲੇ ਆਮ ਧਮਕੀਆਂ ਦੇਣ ਵੀ ਲੱਖ ਬੰਦਾ ਲੈ ਕੇ ਆਵਾਂਗੇ ਨਾਲੇ ਯਰਾਂ ਪਾ ਕੇ ਮਾਰਾਂ ਨਾਲੇ ਕਹਾਂ ਵੀ ਆ ਜਾਓ ਕੋਈ ਗੱਲ ਨਹੀਂ ਟਕਰਾਂਗੇ ਨਾਲੇ ਚੋਰੀ ਨਾਲੇ ਸੀਨਾ ਜੋਰੀ ਨਾਲੇ ਕਤਲ ਕਰ ਰਹੇ ਹੋ ਸਾਡੇ ਜ਼ਿੰਦਗੀਆਂ ਦੇ ਸਾਡੇ ਜਵਾਕਾਂ ਦੇ ਸਾਡੀਆਂ ਨਸਲਾਂ ਦੇ ਕਿ ਨਾਲੇ ਕਹਿੰਦੇ ਕੋਈ ਗੱਲ ਨਹੀਂ ਸੇ ਖੁੱਲਿਆ ਅਸੀਂ ਯਾਰ ਪਾਵਾਂਗੇ ਕੋਈ ਰੋਕ ਕੇ ਦਿਖਾਵੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਰਲੀ ਹੋਈ ਹੈ ਇਸੇ ਕਰਕੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਾਈ ਗਈ ਹੈ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਵੀ ਉੱਥੇ ਇਹੋ ਜੀ ਗੱਲਬਾਤ ਪੈਦਾ ਕਰ ਦੇਵੀ ਉੱਥੇ ਮਾਹੌਲ ਹੋਣ ਦਾ ਮਾਹੌਲ ਖਰਾਬ ਹੋਣ ਦਾ ਖਤਰਾ ਸੀ ਜੀ ਤਾਂ ਲੱਖੇਰਗੇ ਹਮਤੋਜਰਗੇ ਫਲਾਣੇ ਫਲਾਣੇ ਬੰਦੇ ਫੜ ਲੇ ਹੁਣ ਸਾਡੇ ਰੇਡਾਂ ਸ਼ੁਰੂ ਹੋ ਗਈਆਂ ਸਾਨੂੰ ਘੇਰਨਾ ਸ਼ੁਰੂ ਕਰਤਾ ਲੋਕਾਂ ਦੇ ਘਰੇ ਜਿਹੜੇ ਵੀ ਆਉਂਦੇ ਜਿੱਥੋਂ ਵੀ ਜਿੱਥੇ ਆਉਣੇ ਆ ਫੋਨ ਨਾਲੇ ਸ਼ੁਰੂ ਹੋ ਕੇ ਕਿਸੇ ਡੀਐਸਪੀ ਦੇ ਕੇ ਸੀਆਈ ਵਾਲਿਆਂ ਦੇ ਥਾਣਿਆਂ ਦੇ ਵੀ ਉੱਥੇ ਨਹੀਂ ਜਾਣਾ ਉੱਥੇ ਆਏ ਹੋ ਜੂ ਉੱਥੇ ਆਵਾਜ਼ ਹੋ ਜੂ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਮੈਂ ਪੁਲਤ ਨੂੰ ਪੁੱਛਣਾ ਚਾਹੁੰਦਾ ਯਾਰ ਤੁਹਾਡੇ ਜਵਾਕ ਤੁਸੀਂ ਨਹੀਂ ਪਾਣੀ ਪੀਂਦੇ ਯਾਰ ਕਿੱਛੇ ਯਾਰ ਜ਼ਮੀਰਾਂ ਮਰ ਗਈਆਂ ਯਾਰ ਯਾਰ ਇੱਕ ਵਾਰੀ ਮੈਂ ਲੁਧਿਆਣੇ ਦੇ ਸੀਪੀ ਨੂੰ ਕਹਿਣਾ ਚਾਹੁੰਦਾ ਮੈਂ ਲੁਧਿਆਣੇ ਦੇ ਡੀਸੀ ਨੂੰ ਕਹਿਣਾ ਚਾਹੁੰਦਾ ਮੈਂ ਡੀਜੀਪੀ ਨੂੰ ਕਹਿਣਾ ਚਾਹੁੰਦਾ ਮੈਂ ਸਾਰੇ ਪੰਜਾਬ ਸਰਕਾਰ ਦੇ ਮੰਤਰੀਆਂ ਐਮ ਐਲ ਏ ਨੂੰ ਕਹਿਣਾ ਚਾਹੁੰਦਾ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਯਾਰ ਉਹ ਜਮਾਲਪੁਰ ਕਦੇ ਖੜਕੇ ਦਾ ਦੇਖੋ ਯਾਰ ਜਾ ਕੇ ਤੁਸੀਂ ਕਹਿੰਦੇ ਤਾਜਪੁਰ ਰੋਡ ਦੇ ਉੱਤੇ ਜੇਲ੍ਹ ਕੋਲੇ ਖੜਕੇ ਦਾ ਦੇਖੋ ਯਾਰ ਜਿੱਥੋਂ 9 9 ਕਰੋੜ 90 ਐਮ ਐਲ ਡੀ ਪਾਣੀ ਉਹ ਇੱਕ ਦਿਨ ਦੇ ਵਿੱਚ 1 ਪੁਆਇੰਟ ਤੋਂ ਜ਼ਹਿਰ ਪਾ ਦਿੰਦੇ ਆ ਓਏ ਓਏ ਉੱਥੇ ਤੁਸੀਂ 10 ਮਿੰਟ ਖੜਦੇ ਜਾਓ 10 ਮਿੰਟ ਖੜ੍ਹਜੋ ਕੁਝ ਨਹੀਂ ਕਰਨਾ ਉੱਥੇ ਨਾ ਪਾਣੀ ਆਪਾਂ ਕੋ ਖੜਕੇ ਦਿਖਾ ਦਿਓ ਯਾਰ ਮੈਨੂੰ ਜੇ ਤੁਸੀਂ 10-20 ਮਿੰਟ ਖੜ ਗਏ ਮੈਂ ਮੰਨ ਜੂਗਾ ਵੀ ਹਾਂ ਯਾਰ ਅਸੀਂ ਗਲਤਾਂ ਦੇ ਸਹੀ ਨੇ ਯਾਰ ਉਹ ਇੰਨਾ ਨਾ ਯਾਰ ਇੰਨਾ ਨਾ ਕਰੋ ਇਹ ਗੱਲ ਚਤੇ ਰੱਖਿਓ ਮੇਰੀ ਗੱਲ ਜਿਹੜਾ ਬੰਦਾ ਚਾਹੇ ਡੈਂਗਾ ਦੀਆਂ ਡੈਣਾ ਨੇ ਤੇ ਚਾਹੇ ਪ੍ਰਸ਼ਾਸਨ ਜਿਹੜਾ ਦੀ ਮਦਦ ਕਰ ਰਿਹਾ ਤੇ ਚਾਹੇ ਸਰਕਾਰ ਜਿਹੜੀ ਇਹਦੀ ਮਦਦ ਕਰ ਰਹੀ ਹੈ ਤੁਸੀਂ ਇਹਨਾਂ ਨਸਲਾਂ ਦੇ ਕਾਤਲ ਲੋਕ ਸਿੱਧ ਹੋ ਰਹੇ ਹੋ ਤੁਸੀਂ ਆਪਣੇ ਅੱਗੇ ਵੀ ਖੂਪਟ ਰਹੇ ਹੋ ਮੇਰੀ ਗੱਲ ਯਾਦ ਰੱਖਿਓ ਜਿਹੜਾ ਕਿਸੇ ਦੀਆਂ ਨਸਲਾਂ ਨੂੰ ਤਬਾਹ ਕਰਦਾ ਕਿਸੇ ਦੇ ਜਵਾਕ ਮਾਰਦਾ ਕਿ ਉਹ ਸਦਿਆਂ ਜ਼ਿੰਦਗੀਆਂ ਬਰਬਾਦ ਕਰਦਾ ਸੁੱਖ ਨਹੀਂ ਪਾਉਂਦਾ ਸੁੱਖ ਨਹੀਂ ਪਾਉਂਦਾ ਉਹ ਪ੍ਰਮਾਤਮਾ ਦੇ ਘਰ ਦੇ ਰਹਿਣੇ ਨਹੀਂ ਇਹ ਛੋੜੀਆਂ ਲਾਦਾਾਂ ਦੇ ਅੱਗੇ ਛੋੜੇ ਬੱਚਿਆਂ ਦੇ ਅੱਗੇ ਗੱਲਾਂ ਆਉਣੀਆਂ ਜਿਹੜੇ ਬੰਦੇ ਵੀ ਇਸ ਗੱਲ ਦੇ ਭਾਗੀਦਾਰ ਨੇ ਦੋਸ਼ੀ ਨੇ ਉਹ ਸਿਆਸਤਦਾਨ ਵੀ ਨੇ ਜਿਨ੍ਹਾਂ ਨੇ ਮੋٹے ਰੁਪਏ ਮੋٹے ਕਰੋੜਾਂ ਅਰਬਾਂ ਰੁਪਏ ਲੈ ਕੇ ਉਹਨਾਂ ਗਦਾਰਾਂ ਨੇ ਇਹਨਾਂ ਨੂੰ 40 ਸਾਲ ਤੋਂ ਜਨਾ ਪਾਉਣ ਦੀ ਖੁੱਲ੍ਹ ਦਿੱਤੀ ਐਨਓਸੀਆਂ ਦਿੱਤੀਆਂ 12 ਅਗਸਤ 12 ਅਗਸਤ ਦਾ ਐਲਾਨ ਹੋਇਆ ਵਾ ਆਰਡਰ ਹੋਇਆ ਵਾ 12 ਅਗਸਤ ਦਾ ਐਨਜੀਟੀ ਦਾ ਸੈਂਟਰ ਬੋਰਡ ਦਾ ਪੰਜਾਬ ਪ੍ਰੋਡਕਸ਼ਨ ਬੋਰਡ ਨੂੰ ਵੀ ਇਹ ਗਰ ਕਾਨੂੰਨੀਆ ਨੂੰ ਬੰਦ ਕਰ ਦਿਓ 4 ਮਹੀਨੇ ਹੋ ਗਏ ਕੋਈ ਕਾਰਵਾਈ ਨਹੀਂ 2013 ਦੇ ਵਿੱਚ ਇਹ ਬਕਾਇਦਾ ਤੌਰ ਤੇ ਡੈਣਾ ਡੈਂਗਾ ਵਾਲੀਆਂ ਲਿਖ ਕੇ ਦਈ ਬੈਠੀਆਂ ਨੇ ਕਿ ਅਸੀਂ ਕੋਈ ਵੀ ਟ੍ਰੀਟਰ ਪਾਣੀ ਕੋਈ ਵੀ ਸਾਫ਼ ਕੀਤਾ ਹੋਇਆ ਪਾਣੀ ਵੀ ਦਰਿਆ ਚ ਨਹੀਂ ਪਾਵਾਂਗੇ ਇਹ ਕਾਨੂੰਨ ਵੀ ਹੈ ਜਦੋਂ ਐਨਓਸੀ ਮਿਲਦੀ ਹੈ ਲਿਖ ਕੇ ਦੇਣਾ ਪੈਂਦਾ ਵੀ ਅਸੀਂ ਕੋਈ ਵੀ ਪਾਣੀ ਅਸੀਂ ਆਪਣਾ ਪਾਣੀ ਆਪ ਵਰਤਾਂਗੇ ਅਸੀਂ ਕਿਸੇ ਦਰਿਆਤ ਨਹੀਂ ਪਾਵਾਂਗੇ ਕਿਸੇ ਧਰਤੀ ਹਟਾ ਨਹੀਂ ਪਾਵਾਂਗੇ ਹੱਦ ਹੋ ਗਈ ਯਾਰ ਅਸੀਂ ਸੀਪੀ ਲਗਾਣੇ ਨੂੰ ਮਿਲੇ ਆ ਅਸੀਂ ਰਾਜਪਾਲ ਨੂੰ ਮਿਲੇ ਆ ਅਸੀਂ ਸਪੀਕਰ ਨੂੰ ਮਿਲੇ ਆ ਅਸੀਂ ਵਿਧਾਨ ਸਭਾ ਦੀ ਬਣੀ ਹੋਈ ਕਮੇਟੀ ਨੂੰ ਮਿਲੇ ਆ ਅਸੀਂ ਟਿੱਬੇ ਥਾਣੇ ਤੇ ਜਾ ਕੇ ਦਿਖਾ ਦਿੱਤੀ ਆ ਵੀ ਆਹ ਗੈਰ ਕਾਨੂੰਨੀਆ ਨੂੰ ਬੰਦ ਕਰੋ ਆਹ ਗੈਰ ਕਾਨੂੰਨੀਆ ਨੂੰ ਬੰਦ ਕਰੋ ਜਿਹੜਾ ਬੰਦ ਕਰੋ ਕੈਮੀਕਲ ਪਾਤਾ ਓਏ ਕੈਮੀਕਲ ਉਹ ਕੈਮੀਕਲ ਐਸਾ ਪਾ ਰਹੇ ਨੇ ਜਿਹੜਾ ਸਾਫ਼ ਹੀ ਨਹੀਂ ਹੋ ਸਕਦਾ ਕਿਸੇ ਵੀ ਟ੍ਰੀਟਮੈਂਟ ਪਲਾਂਟ ਰਾਹੀਂ ਕਿਸੇ ਸੀਟਪੀ ਰਾਹੀਂ ਕਿਸੇ ਰਹੀਂ ਉਹ ਸਾਫ਼ ਨਹੀਂ ਉਸ ਰਾ ਐਸ ਤਨਾ ਕੈਮੀਕਲ ਦਾ ਜ਼ਹਿਰ ਜਿਹੜਾ ਪਾਣੀਆਂ ਚ ਪਾਇਆ ਜਾ ਰਿਹਾ ਤੇ ਬੱਚਾ ਕਿੱਥੋਂ ਯਾਰ ਛੋੜੇ ਪਾਣੀਆਂ ਚ ਪੰਜਾਬ ਗੋ ਜਰੇਨੀ ਮਾ ਗਿਆ ਓਏ ਧਰਤੀ ਹੇਠਾਂ ਵਿਚ ਦੇਨੀ ਮਾ ਗਿਆ ਕਲਪਦੇ ਫਿਰਦੇ ਆ ਪਿੱਟਦੇ ਫਿਰਦੇ ਓਏ ਜਵਾਕਾਂ ਨੂੰ ਚੱਕ ਕੇ ਗੋਦੀ ਹਸਪਤਾਲਾਂ ਚ ਤੁਰੇ ਫਿਰਦੇ ਆ ਸਾਲ ਸਾਲ ਜਵਾਕ ਵਿਚਾਰਿਆ ਪਾੜੇ ਪਾਇਆ ਕਿਸਦਾ ਢੱਡ ਕਿਸਦਾ ਪਾੜਿਆ ਪਾਇ ਕਦੇ ਮੂੰਹ ਚ ਪਾਇ ਪਾਇ ਨੱਕ ਚ ਪਾਇ ਪਾਇ ਆ ਡੀ ਐਮ ਸੀ ਭਰਿਆ ਪਾਇ ਜਵਾਕਾਂ ਨਾਲ ਓਏ ਕੈਂਸਰ ਹੋਇਆ ਪਿਆ ਕਾਲਾ ਪੀਲਿਆ ਗੁਰਦੇ ਕਿਡਨੀਆਂ ਸਭ ਖਤਮ ਐ ਮੰਦਬੁੱਧੀ ਹੋ ਚੁੱਕੀ ਐ ਸਾਡਾ ਸਾਰਾ ਕੁਝ ਜਦ। ਪੰਜਾਬ ਦੇ ਲੋਕ ਘੱਟੋ ਘੱਟ ਆਪਣੇ ਜਵਾਕਾਂ ਦੇ ਹਾਲਾਤ ਦੇਖ ਕੇ ਉਹਨਾਂ ਦੀ ਹਾਲਤ ਦੇਖ ਕੇ ਤਰਸ ਕਰਕੇ 3 ਤਰੀਕ ਨੂੰ ਪਹੁੰਚੋ। ਪਹੁੰਚਣਾ ਲਾਜ਼ਮੀ ਆ। ਹੁਣ ਇਹ ਸਮਝਦਾ ਜੇ ਤੁਸੀਂ ਅੱਜ ਵੀ ਚੁੱਪ ਕਰਕੇ ਘਰਾਂ 'ਚ ਬਹਿ ਗਏ ਤਾਂ ਫਿਰ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ। ਉਹ ਯਾਰਾਂ ਨੇ ਤੁਹਾਨੂੰ ਮਾਰ ਦੇਣਾ। ਉਹ ਪਾਣੀ ਨੇ ਤੁਹਾਨੂੰ ਮਾਰ। ਉਹ ਰਾਜਸਥਾਨ ਤੱਕ ਬੀਕਾ ਨੇਰ ਤੱਕ ਗੰਗਾ ਨਗਰ ਤੱਕ ਅਸੀਂ ਗਏ ਆਂ ਓਏ 8 ਜ਼ਿਲ੍ਹੇ ਰਾਜਸਥਾਨ ਦੇ ਪੀੜਤ ਨੇ। ਅੱਤ ਦੇ ਲਈ ਉਹ ਕਲਪ ਦੇ ਆ ਲੋਕ ਪਿੰਡਦੇ ਆ ਵਿਚਾਰੇ ਵੀ ਮਾਰ ਗਿਓ ਇਸ ਦਾ ਸਾਡੇ ਕੋਲ ਧਰਤੀ ਜਿਹੜਾ ਪੀਣ ਵਾਲਾ ਹੈ ਨਹੀਂ ਪਾਣੀ ਤੇ ਇਸ ਦਾ ਆ ਹੀ ਪਾਣੀ ਨਰ ਭਰ ਸੀ ਨਹਿਰੀ ਤੇ ਇਹ ਜ਼ਹਿਰ ਆ ਜ਼ਹਿਰ ਆ ਗਿਆ ਇਹਦੀ ਹਰੀਕੇ ਪੱਤਰਾ ਨਿਕਲਦੀ ਹੈ ਇੰਦਰਾਗਾ ਦੀ ਨਹਿਰੋ ਆਸਤਾਂ ਨੂੰ ਜਾਂਦੀ ਹੈ ਮਾਰਦੇ ਲੋਕ ਬੁਰੀ ਤਰ੍ਹਾਂ ਤਬਾਹ ਕਰਦੇ ਇਹ ਕਹਿੰਦੇ ਟੈਕਸ ਦਿੰਨੇ ਆ ਵਾਓ ਤੁਹਾਡੇ ਜੇ ਟੈਕਸ ਦਿੰਨੇ ਆ ਖੁੱਲ ਦੇ ਦੀ ਤੁਹਾਨੂੰ ਜੋ ਮਰਜ਼ੀ ਕਰੋ ਜੋ ਮਰਜ਼ੀ ਜ਼ਹਿਰ ਪਾ ਕੇ ਮਾਰ ਦੇ ਲੋਕਾਂ ਨੂੰ ਔਰ ਜੇਤੇ ਤੁਹਾਡੇ ਟੈਕਸ ਨਾਲੋਂ ਅਸੀਂ ਸਾਡੇ ਪਾਣੀ ਸਾਨੂੰ ਉਹੀ ਸਾਨੂੰ ਸਾਫ਼ ਰਹਿਣ ਦਿਓ ਪਾਣੀ ਤਾਂ ਜ਼ਿੰਦਗੀ ਹੈ ਯਾਰ ਉਹ ਪੰਜਾਬ ਦੇ ਲੋਕ ਕੋਈ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਆ ਇਹ ਸ਼ਹਿਰੀ ਪਿੰਡੂ ਦਾ ਮਸਲਾ ਨਹੀਂ ਆ ਇਹ ਅਮੀਰ ਗਰੀਬ ਦਾ ਮਸਲਾ ਨਹੀਂ ਆ ਪਾਣੀ ਦੀ ਲੋੜ ਕਿਹਨੂੰ ਨਹੀਂ ਗੱਲ ਤੇ ਤੇਰੇ ਕੋ ਜੇ ਪਾਣੀ ਪੀਓਗੇ ਤਾਂ ਮਰੋਗੇ ਕਿਉਂਕਿ ਕੈਮੀਕਲ ਹੈ ਜ਼ਹਿਰ ਹੈ ਜੇ ਨਾ ਪੀਓਗੇ ਤਾਂ ਮਰੀ ਪਏ ਹੋ ਫਿਰ ਪਾਣੀ ਮੋਕੇ ਨਾਲ ਉਹੀ ਮਰ ਜਾਓਗੇ ਅੰਦਰੋਂ ਦੋਨੇ ਪਾਸੇ ਮੌਤ ਦੋਨੇ ਪਾਸੇ ਮੌਤ ਇਹ ਸਰਕਾਰਾਂ ਨੇ ਠਾਣ ਲਈ ਕਿਸ ਨੂੰ ਮਾਰਨਾ ਲੋਕਾਂ ਨੂੰ ਖਤਮ ਕਰਨਾ ਹੈ ਆ ਭਵੰਤ ਆ ਪੰਜਾਬ ਦਾ ਮੁੱਖ ਮੰਤਰੀ ਆ ਚਾਰ ਦਿਨ ਪਹਿਲਾਂ ਵੋਟਾਂ 'ਚ ਬੋਲਦਾ ਫਿਰੇ ਪੰਜਾਬ ਜਿਹੜਾਂ ਪਾਤੀਆਂ ਦਰਹਿਮਾਂ ਜਿਹੜਾਂ ਪਾਤੀਆਂ ਧਰਤੀ ਹਟਾਂ ਜਿਹੜਾਂ ਪਾਤੀਆਂ ਸੀ ਮਾਰੇਗੇ ਪੱਟੇਗੇ ਉਹ ਭਾਈ ਸਾਹਿਬ ਤੂੰ ਮੁੱਖ ਮੰਤਰੀ ਆ ਤੇਰੀ ਸੁਵਿਧਾਨਕ ਬੋਡੀ ਸੈਂਟਰਲ ਬੋਰਡ ਪ੍ਰਦੂਸ਼ਨ ਦਾ ਪੰਜਾਬ ਬੋਰਡ ਪ੍ਰਦੂਸ਼ਨ ਵਾਲਾ NGT ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਹੁਕਮ ਕਰਤਾ ਆਰਡਰ ਕਰਤੇ ਬੰਦ ਕਰੋ ਤੂੰ ਮੁੱਖ ਮੰਤਰੀਆਂ ਤੰਤਰ ਤੇਰੇ ਕੋਲ ਸਰਕਾਰ ਤੇਰੇ ਕੋਲ ਕਾਨੂੰਨ ਤੇਰੇ ਕੋਲ ਬੰਦ ਕਿਨੇ ਕਰਨਾ ਤੂੰ ਵਿਰੋਧੀ ਧਰਚੇ ਬੈਠਾ ਹੈਂ ਕੁਬਰੋ ਜਿਹੜਾ ਐਮਐਲਏ ਆ ਤੂੰ ਰਾਜਾ ਯਾਰ ਪੰਜਾਬ ਦਾ ਆ ਖਟਲਾ ਪੰਨਾ ਜਵਾਕਾਂ ਦੇ ਪੰਨ ਤੁਨੂੰ ਲੱਗ ਜੂਗਾ ਨਸਲਾਂ ਦਾ ਪੰਨ ਲੱਗ ਜੂ ਇਹਦੇ ਪੂਰਾ ਪੂਰਾ ਜਵਾਕਾਂ ਧਰਾਂਗ ਵਾਲਾ ਪੈਣੀ ਜਿੰਨਾ ਪਿੰਡਾਂ ਦੀ ਤੂੰ ਗੱਲ ਕਰਦਾਂਗੇ ਮੈਂ ਪਿੰਡਾਂ ਜਾ ਕੇ ਉਹਨਾਂ ਪਿੰਡਾਂ ਤੇ ਅਸੀਂ ਵੀ ਗਏ ਆ ਬਿਲਕਦੇ ਆ ਜਵਾਕ ਬਿਲਕਦੇ ਮੰਜਾਂ ਤੇ ਪਏ ਬਿਲਚੇਦਾਂ ਤੇ ਪਏ ਬਿਲਕਦੇ ਉਹ ਲੋਕ ਸੋ ਪੰਜਾਬੀਓ ਅਪੀਲ ਤੁਹਾਨੂੰ ਇੰਨੀ ਆ ਬਾਈ ਜਾਂਦਾ ਫਿਰ ਹੁਣ ਮੈਂ ਇੱਕ ਅਖੀਰ ਤੇ ਅੱਖਿਆ ਹੋਇਆ ਗੱਲ ਕਹਿਣਾ ਕਿ ਆ ਮੌਤ ਮਰਨ ਨਾਲੋਂ ਜਿਹੜੀ ਸਿਸਕ ਸਿਸਕ ਕੇ ਜ਼ਿੰਦਗੀ ਤੁਹਾਨੂੰ ਥੋੜੀ ਖਤਮ ਕਰੂਗੀ ਕਾਲੇ ਪੀਲੇ ਨਾਲ ਕੈਂਸਰ ਨਾਲ ਟੀਵੀ ਨਾਲ ਸ਼ੂਗਰ ਨਾਲ ਗੁਰਦੇ ਫੇਲੋ ਕੇ ਮਰਨਗੇ ਟੈਗ ਨਾਲ ਮਰੋਗੇ ਪਤਾ ਨਹੀਂ ਕਿਹੜੀ ਬਿਮਾਰੀ ਨਾਲ ਮਰੋਗੇ ਰੜਕੇ ਮਰੋਗੇ ਤੁਸੀਂ ਮੰਜਿਆਂ ਤੇ ਪੈ ਕੇ ਘਰ ਪਟਕੇ ਹਸਤਲਾਂ ਦੇ ਵਿੱਚ ਮਰੋਗੇ ਤੇ ਉਹਦੇ ਨਾਲ ਬਿਹਤਰ ਆ ਫਿਰ ਮੈਂ ਕਹਿੰਦਾ ਸਪਰੇਹਾਂ ਪੀ ਕੇ ਮਰਜੋ ਮਰ ਜੂ ਫਿਰ ਕਰ ਲੋ ਜ਼ਿੰਦਗੀ ਖਤਮ। ਪਿੰਟਰ ਲਿਆਓ ਉਥੋਂ ਮੰਡੀ ਚੋਂ ਪਹਿਲਾਂ ਸਾਰੇ ਟੱਬਰ ਨੂੰ ਪਿਆਦੋ ਫਿਰ ਆਪ ਪੀਓ ਤੇ ਕਰ ਦਿਓ ਆਪਦਾ ਕੰਮ ਪਾਰ। ਮੌਤ ਤਾਂ ਸੌਖੀ ਆ ਜੂ। ਉਹ 5-4 ਮਿੰਟਾਂ ਥੋੜਾ ਕੰਮ ਖਤਮ ਹੋ ਜੂ। ਇਹ ਤਾਂ ਪਤਾ ਨਹੀਂ ਕੈਸ ਸਾਲ ਸਾਨੂੰ ਜ਼ਿੰਦਗੀ ਹੌਲੀ-ਹੌਲੀ ਸਿਸਕ ਸਿਸਕ ਕੇ ਤੁਹਾਡੀ ਜ਼ਿੰਦਗੀ ਥੋੜੀ ਜਾਨ ਨਿਕਲਣੀ ਆ। ਸਭ ਮਸਲਾ ਇਨਸਾਨੀਅਤ ਦਾ ਬਾਈ। ਇਨਸਾਨ ਸਭ ਤੋਂ ਉੱਪਰ। ਅਮੀਰ ਗਰੀਬ ਦਾ ਪਿੰਡੂ ਸ਼ਹਿਰੀ ਦਾ Hindu Sikh Musliman ਦਾ ਮਸਲਾ ਨਹੀਂ ਹੈ ਸੋ ਆਓ ਮੇਰਾ ਵੀਰ ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਆ ਪੱਪਾ ਪਰ ਸਰਕਾਰ ਦਾ ਸਾਹ ਮਕਸਦ ਹੈ ਜੇ ਸਾਨੂੰ ਫੜਦੀ ਹੈ ਰੋਕਦੀ ਹੈ ਸਰਕਾਰ ਦਾ ਸਾਹ ਮਕਸਦ ਆ ਵੀ ਨਹੀਂ ਅਸੀਂ ਯਹਰ ਨਹੀਂ ਬੰਦ ਹੋਣ ਦੇਣੀ ਪੰਜਾਬ ਮਾਰਨਾ ਅਸੀਂ ਅੱਕ ਕੇ ਅਸੀਂ ਫੇਰੇ ਕਦਮ ਚੱਕਿਆ ਵੀ ਅਸੀਂ ਕੋਈ ਕਿਸੇ ਕੋਲ ਗਏ ਨਹੀਂ ਇਹ ਨਹੀਂ ਕਹਿ ਸਕਦੇ ਲਾ ਰਾਜਪਾਲ ਤੋਂ ਸਪੀਕਰ ਤੋਂ ਲੈ ਵਿਧਾਨ ਸਭਾ ਤੋਂ ਲੈ ਮੰਤਰੀਆਂ ਤੋਂ ਲੈ ਕਮਿਸ਼ਨਰ ਤੋਂ ਲੈ ਡੀਸੀ ਤੋਂ ਲੈ ਸਭ ਕੋਲ ਜਾ ਕੇ ਆਏ ਆ ਆਰਡਰ ਕਰਾਇਆ ਐਨਜੀਟੀ ਦੇ ਵਿੱਚ ਅੱਡ ਸਾਡੀ ਟੀਮ ਸਾਰੀ ਕੇਸ ਲੜ ਰਹੀ ਹੈ ਕੈ ਸਾਲ ਤੋਂ ਲੈ ਕੇ 8 ਸਾਲ ਹੋ ਗਏ ਸਾਨੂੰ ਲੱਗਿਆ ਹੋਇਆ ਨੂੰ ਇਹ ਨਹੀਂ ਵੀ ਅਸੀਂ ਇੱਥੇ ਕੱਲੇ ਉੱਠ ਕੇ ਆ ਗਏ ਆ ਅਖੀਰ ਤੇ ਸਾਰੇ ਰਾਹ ਬੰਦ ਹੋਏ ਫਿਰ ਲੋਕ ਲਹਿਰ ਬਣਦੀ ਹੈ ਤੇ ਲੋਕਾਂ ਨੇ ਬੰਦ ਕਰਨਾ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਕਿਸੇ ਵੀ ਤਰੀਕੇ ਦੇ ਨਾਲ 3 ਤਰੀਕ ਨੂੰ ਸਮਾਂ 12:00 ਵਜੇ ਵੇਅਰ ਕਾ ਪਲਾਂਟ ਬੀਰ ਦਾ ਪਲਾਂਟ ਸਾਰੇ ਜਿਹੜੇ ਜਾਣਦੇ ਆ ਫਰੀਪਰੋਡ ਦੇ ਉੱਤੇ ਆ ਜਿਹ ਪਹਿਲਾਂ ਆਪਾਂ 24 ਅਗਸਤ ਨੂੰ ਕੱਟ ਕੀਤਾ ਸੀ ਉੱਥੇ ਪਹੁੰਚਣਾ ਤੇ ਉੱਥੋਂ ਵਾਲੀ ਰਣਨੀਤੀ ਆਪਣੀ ਤਿਆਰ ਹੈ ਕਿ ਕਿਹੜੇ ਪੁਆਇੰਟ ਬੰਦ ਕਰਨੇ ਹੁਣੇ ਸਰਕਾਰ ਡਾਂਗਾ ਮਾਰ ਲੇ ਸਰਕਾਰ ਗੋਲੀਆਂ ਮਾਰ ਦੇ ਜੋ ਮਰਜ਼ੀ ਕਰ ਲੇ ਇਸ ਸਰਕਾਰ ਨੇ ਤੈਅ ਕਰਨਾ ਹੈ ਵੀ ਸਾਨੂੰ ਡਾਂਗਾ ਨਾ ਮਾਰਨਾ ਹੈ ਗੋਲੀਆਂ ਨਾ ਮਾਰਨਾ ਹੈ ਜ਼ਹਿਰ ਬੰਦ ਕਰਨੇ ਉਹ ਜ਼ਹਿਰ ਦੇ ਕੇ ਮਾਰਨਾ ਹੈ ਸਰਕਾਰ ਤੈਅ ਕਰ ਲੇ ਸਭ ਤੋਂ ਗੰभीर ਮਸਲਾ ਹੈ ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਖਾਤਰ ਦਿੱਲੀ ਬੈਠੇ ਰਹੇ ਹਾਂ 13 ਮਹੀਨੇ ਸੱਤ ਸੌ ਬੰਦਾ ਅਸੀਂ ਮਰਵਾ ਲਿਆ ਉਹ ਜਿਹੜਾ ਜ਼ਹਿਰਾਂ ਨੇ ਸਾਡੇ ਜਵਾਗ ਮਾਰਦੇ ਸਾਡੀਆਂ ਨਸਲਾਂ ਖਤਮ ਕਰਦੀਆਂ ਸਾਡੀ ਧਰਤੀ ਨੂੰ ਕੈਂਸਰ ਹੋ ਗਿਆ ਅਸੀਂ ਜਿਉਂਦੇ ਨਾ ਰਹੇ ਅਸੀਂ ਕੀ ਧੂਹੇ ਚ ਲੈਣੀਆਂ ਜਮੀਨਾਂ ਕਿੱਥੋਂ ਵਸਣਗੇ ਜਮੀਨਾਂ 'ਲੇ ਵਸਣੇ ਨਹੀਂ ਅਸੀਂ ਸੋ ਆਜੋ ਮੇਰਾ ਵੀਰ 3 ਤਰੀਕ ਨੂੰ ਹੁਣ ਪੈਰ ਜੁੱਤੀ ਨਾ ਪਾਇਓ ਹੁਣ ਤੁਹਾਨੂੰ ਅਪੀਲ ਹੈ ਕਿ ਆਓ ਇਹ ਜ਼ਹਿਰਾਂ ਹਰ ਹਾਲ ਦੇ ਵਿੱਚ ਬੰਦ ਹੋਣਗੀਆਂ ਜਿੱਥੇ ਲੋਕ ਲਹਿਰਾ ਬਣਦੀਆਂ ਨੇ ਲੋਕ ਲਹਿਰ ਬਣੀ ਜੀਰਾ ਫੈਕਟਰੀ ਤੁਸੀਂ ਲੋਕਾਂ ਨੇ ਬੰਦ ਕਰਾਈ